ਨਾ ਫਿਰ ਉੱਥੇ ਆ ਜਾਊ, ਪੂਰੀ ਬੁਲਾ ਲਈਏ। ਸਲਾਮ ਛੱਡਿਓ ਮੈਨੂੰ।
ਬਾਈ ਜੀ, ਠੀਕ ਹੋ?
ਹੈ ਸਲਾਮ ਤੱਕ ਛੱਡਿਓ ਮੈਨੂੰ।
ਇਹਦੇ ਸਿੰਦਰ ਨਹੀਂ ਰੁਕਿਆ ਇਹਦਾ। ਮੈਂ ਕਿਹਾ ਵੀ ਚਲੋ ਚੱਲ ਗਏ।
ਅਸੀਂ ਕਹਿੰਦੇ ਆ ਸਰਕਾਰ ਨੂੰ ਵੀ ਜੇ ਹੋਰ ਵੀ
ਖੁੱਲ ਕੇ, ਖੁੱਲ ਕੇ, ਖੁੱਲ ਕੇ ਦਬਾਅ ਬਣਾ ਕੇ ਰੱਖੇ।
ਉਹ ਆਪਣੇ ਕਾਸਰ ਨਾ ਛੱਡੇ। ਸਰਕਾਰ ਨੂੰ ਅਸੀਂ ਕਹਿੰਦੇ ਆ ਵੀ ਵੱਧ ਤੋਂ ਵੱਧ ਆਪਣਾ ਜ਼ੋਰ ਲਾ ਲਏ, ਉਸ ਤੋਂ ਬਾਅਦ ਅਸੀਂ ਆਪਣਾ ਜ਼ੋਰ ਲਾਵਾਂਗੇ ਸਾਰਿਆਂ ਨੂੰ। ਜਿਹੜਾ ਜੇਲ੍ਹ ਸੰਗਰੂਰ ਹੋਈਆਂ ਧਿਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਈ ਚਲੋ।
ਆਹ ਤੇਰੇ ਕੋਲ ਹੈਗਾ ਸਾਰਾ ਕਿਵੇਂ?
ਮੈਨੂੰ ਸੁਨਾਮ ਲਾ ਦੇ।
ਇਹਨੂੰ ਛੱਡ ਕੇ ਆਓ।
ਛੱਡ ਕੇ
ਗੱਡੀ ਛੱਡ ਕੇ ਆਉਣੇ। ਆ ਜਾ, ਆ ਜਾ।
ਪ੍ਰਧਾਨ ਜੀ, ਅੱਜ ਰਿਹਾ ਕੀਤੇ ਗਏ ਜੇਲ੍ਹ ਚੋਂ, ਕੀ ਬੋਲਣਾ ਚਾਹੁੰਦੇ?
ਦੇਖੋ, ਬੋਲਣਾ ਤਾਂ ਜਿਹੜੇ ਮਕਸਦ ਲਈ ਸੰਘਰਸ਼ ਕਰ ਰਹੇ ਹਾਂ, ਸਪਸ਼ਟ ਲਫ਼ਜ਼ਾਂ ਦੇ ਵਿੱਚ ਉਹੀ ਚਾਹੁੰਦੇ ਹਾਂ ਕਿ ਭਗਵੰਤ ਮਾਨ ਦੀ ਜਿਹੜੀ ਪੰਜਾਬ ਦੀ ਸਰਕਾਰ ਹੈਗੀ ਹੈ, ਕੇਂਦਰ ਸਰਕਾਰ ਦੇ ਨਾਲ ਮਿਲ ਕੇ ਕਿਸਾਨਾਂ ਦੇ ਚੱਲਦੇ ਅੰਦੋਲਨ ਨੂੰ ਜਿਸ ਤਰੀਕੇ ਨਾਲ ਦਬਾਉਣ ਦੇ ਯਤਨ ਕੀਤੇ ਗਏ, ਖਨੌਰੀ ਤੇ ਸੰਭੂ ਦੇ ਵਿੱਚ ਕਰੋੜਾਂ ਦਾ ਨੁਕਸਾਨ ਕਿਸਾਨਾਂ ਦਾ ਕੀਤਾ ਤੇ ਸ਼ਾਂਤਮਈ ਬੈਠੇ ਕਿਸਾਨਾਂ ਨੂੰ ਬਦਨਾਮ ਕਰਨ ਦੇ ਯਤਨ, ਜਿਹੜਾ ਝੂਠਾ ਨੈਰੇਟਿਵ ਸਿਰਜ ਕੇ ਪੰਜਾਬ ਦੇ, ਚਾਹੇ ਉਹ ਕੈਬਨਿਟ ਮੰਤਰੀ ਹਰਪਾਲ ਚੀਮਾ ਹੋਣ, ਚਾਹੇ ਇਹਨਾਂ ਦਾ ਮੀਡੀਆ ਸੈੱਲ ਹੋਵੇ, ਕਿ ਕਿਸਾਨਾਂ ਨੂੰ ਅਸੀਂ ਇਸ ਕਰਕੇ ਮੋਰਚਿਆਂ ਨੂੰ ਖੰਦੇੜਿਆ ਹੈਗਾ, ਉਹਨਾਂ ਨੇ ਸੜਕਾਂ ਬੰਦ ਕੀਤੀਆਂ ਹੈਗੀਆਂ। ਬਿਲਕੁਲ ਝੂਠਾ ਨੈਰੇਟਿਵ ਹੈ, ਲੋਕਾਂ ਦੇ ਸਾਹਮਣੇ ਝੂਠ ਬੋਲ ਰਹੀ ਹੈ ਪੰਜਾਬ ਦੀ ਸਰਕਾਰ। ਸੱਚ ਇਹ ਹੈ ਕਿ ਹਰਿਆਣਾ ਸਰਕਾਰ ਨੇ ਦਿੱਲੀ ਜਾਂਦੇ ਕਿਸਾਨਾਂ ਨੂੰ ਰੋਕਿਆ ਸੀ ਰਸਤੇ ਦੇ ਵਿੱਚ। ਪੁਰਾਣੀਆਂ ਸਟੇਟਮੈਂਟਾਂ ਭਗਵੰਤ ਮਾਨ ਦੀਆਂ ਕੱਢ ਕੇ ਲੋਕਾਂ ਨੂੰ ਅਸੀਂ ਦਿਖਾ ਸਕਦੇ ਹਾਂ, ਉਹਨਾਂ ਦੇ ਬਿਆਨ ਦਿਖਾ ਦਿੰਦੇ ਹਾਂ। ਸਵਾਲ ਇਹ ਹੈ ਵੀ ਇਹ ਸਾਰਾ ਕੁਝ ਜਿਹੜਾ ਕੀਤਾ ਗਿਆ, ਇਹ ਇੰਨੀ ਘਿਨਾਉਣੀ ਕਾਰਵਾਈ ਕੀਤੀ ਗਈ ਕਿ ਪੂਰੇ ਇਤਿਹਾਸ ਨੂੰ ਜਦੋਂ ਫਰੋਲਦੇ ਹਾਂ, ਜ਼ਬਰ ਤੇ ਜ਼ੁਲਮ ਕਰਨ ਵਾਲੀ ਭਗਵੰਤ ਮਾਨ ਦੀ ਸਰਕਾਰ ਪੂਰੀ ਦੁਨੀਆ ਦੇ ਵਿੱਚ ਪਹਿਲੇ ਨੰਬਰ ਤੇ ਆ ਗਈ। ਉਦੋਂ ਹੱਦ ਹੋਈ ਜਦੋਂ ਕਿਸਾਨ ਚੰਡੀਗੜ੍ਹ ਮੀਟਿੰਗ ਕਰਨ ਲਈ ਜਾਂਦੇ ਆ ਤੇ ਕਿਸਾਨਾਂ ਦੀਆਂ ਆਗੂ ਟੀਮਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਜਾਂਦੀਆਂ ਹੈਗੀਆਂ ਨੇ। ਬਹੁਤ ਮੰਦਭਾਗੀਆਂ ਘਟਨਾਵਾਂ ਸਾਨੂੰ ਦੇਖਣ ਨੂੰ ਮਿਲੀਆਂ, ਕਰੋੜਾਂ ਦਾ ਕਿਸਾਨਾਂ ਦਾ ਨੁਕਸਾਨ ਹੋਇਆ। ਉਸ ਤੋਂ ਬਾਅਦ ਜੇ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਆਪਦੀ ਆਵਾਜ਼ ਨੂੰ ਬੁਲੰਦ ਕਰਨ ਲਈ ਡੀਸੀ ਆਫਿਸ ਸੰਗਰੂਰ ਆਏ, ਇਸੇ ਤਰ੍ਹਾਂ ਹੀ ਵੱਖ-ਵੱਖ ਪੰਜਾਬ ਦੇ ਦਫ਼ਤਰਾਂ 'ਚ, ਰੋਡਾਂ ਤੇ ਸੜਕਾਂ ਤੇ ਕਿਸਾਨ ਨਿਕਲੇ ਵੀ ਇਹ ਕਿਸਾਨਾਂ ਨਾਲ ਧੱਕਾ ਹੋ ਰਿਹਾ ਬਿਲਕੁਲ ਪੀਸਫੁਲ ਤਰੀਕੇ ਨਾਲ। ਇੱਕ ਵੀ ਕੋਈ ਇਹੋ ਜਿਹੀ ਘਟਨਾ ਨਹੀਂ ਹੈ ਜਿੱਥੇ ਕਿਸਾਨਾਂ ਨੇ ਕੋਈ ਨੁਕਸਾਨ ਕੀਤਾ ਹੋਵੇ, ਭੰਨ ਤੋੜ ਕੀਤੀ ਹੋਵੇ। ਪੰਜਾਬ ਦੀ ਸਰਕਾਰ ਨੇ ਕਿਸਾਨਾਂ ਨੂੰ ਚੁੱਕ ਕੇ ਜੇਲ੍ਹਾਂ ਦੇ ਵਿੱਚ ਡੱਕਤਾ। ਅੱਜ ਅਸੀਂ ਕਰੀਬ 9 ਦਿਨ ਹੋ ਗਏ, ਸਵੇਰੇ ਸਵੇਰੇ ਸਾਨੂੰ ਕਰੀਬ 5 ਵਜੇ ਇਹ ਸੱਦਾ ਪਹੁੰਚਦਾ ਵੀ ਤੁਹਾਡੀ ਰਿਹਾਈ ਆ ਗਈ ਸੰਗਰੂਰ ਜੇਲ੍ਹ ਦੇ ਵਿੱਚੋਂ। ਐਸੇ ਤਰ੍ਹਾਂ ਹੀ ਦੂਜੀਆਂ ਜੇਲ੍ਹਾਂ ਦੇ ਵਿੱਚੋਂ ਵੀ ਕਿਸਾਨਾਂ ਨੂੰ ਛੱਡਿਆ ਹੋਇਆ। ਸੋ ਬਹੁਤ ਹੀ ਕਹਿ ਸਕਦੇ ਹਾਂ ਪੰਜਾਬ ਦੀ ਸਰਕਾਰ ਇਹ ਕਿਸਾਨਾਂ ਤੇ ਜ਼ੁਲਮ ਜ਼ਬਰ ਕਰ ਰਹੀ ਹੈ। ਜਿੰਨਾ ਹੋਇਆ ਨੁਕਸਾਨ ਹੈ, ਹਰ ਚੀਜ਼ ਦੀ ਭਰਪਾਈ ਕਰਾਵਾਂਗੇ ਤੇ ਕੱਲੇ ਕੱਲੇ ਮੰਗਾਂ ਮਸਲਿਆਂ ਦਾ ਹੱਲ ਕਰਾਉਣ ਤੱਕ ਸੰਘਰਸ਼ ਜਾਰੀ ਰੱਖਾਂਗੇ। ਭਾਵੇਂ ਭਗਵੰਤ ਮਾਨ ਦੀ ਸਰਕਾਰ ਕੇਂਦਰ ਸਰਕਾਰ ਨਾਲ ਮਿਲ ਜੇ, ਸਾਰੀਆਂ ਸਰਕਾਰਾਂ ਇਕੱਠੀਆਂ ਕਿਉਂ ਨਾ ਹੋ ਜਾਣ। ਅਸੀਂ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਸੱਦਾ ਦੇਣਾ ਚਾਹੁੰਦੇ ਹਾਂ ਕਿ ਇਕਜੁੱਟ ਹੋਵੋ, ਇਕੱਠੇ ਹੋਵੋ, ਕਿਸਾਨਾਂ ਦੀਆਂ ਮੰਗਾਂ ਆਪਾਂ ਨੇ ਪ੍ਰਾਪਤ ਕਰਨੀਆਂ ਹੈਗੀਆਂ ਨੇ। ਭਗਵੰਤ ਮਾਨ ਦੀ ਸਰਕਾਰ ਨੂੰ ਪਿੰਡ ਪਿੰਡ ਇਹ ਸਵਾਲ ਪੁੱਛੋ ਵੀ ਤੁਸੀਂ ਐਮਐਸਪੀ ਖਰੀਦ ਦੀ ਗਰੰਟੀ ਦੇ ਕਾਨੂੰਨ ਦੇ ਹੱਕ 'ਚ ਹੈ ਮਹਿੰਦਰ ਸਿੰਘ ਮਾਸਟਰ ਦਾ ਮੁੰਡਾ ਕਿ ਵਿਰੋਧ 'ਚ ਹੈ ਕਿਸਾਨਾਂ ਤੇ ਜ਼ੁਲਮ ਕਰਨ ਵਾਲੀ ਸਰਕਾਰ? ਐਲਾਨ ਦਿੱਤੀ ਹੈਗੀ ਹੈ।
ਸਰਦਾਰ ਸਰਜੀਤ ਸਿੰਘ।
ਕਿਹੜੀ ਯੂਨੀਅਨ?
ਭਾਰਤੀ ਕਿਸਾਨ ਜੀ ਏਕਤਾ ਸਿੱਧੂਪੁਰ, ਮੈਂ ਜ਼ਿਲ੍ਹੇ ਦਾ ਪ੍ਰਧਾਨ ਹਾਂ ਸੰਗਰੂਰ ਦਾ, ਫਤਿਹਗੜ੍ਹ ਪਾਸ।
ਪ੍ਰਧਾਨ ਜੀ, ਕੀ ਬੋਲਣਾ ਚਾਹੁੰਦੇ ਹੋ? ਅੱਜ ਕਈ ਤੁਹਾਡੇ ਸਾਥੀ ਜੋ ਗ੍ਰਿਫਤਾਰ ਕੀਤੇ ਗਏ ਸੀ ਪਿਛਲੇ ਦਿਨ, ਉਹਨਾਂ ਨੂੰ ਰਿਹਾ ਕੀਤਾ ਜਾ ਰਿਹਾ।
ਅਸੀਂ ਇੱਕ ਨਵੀਂ ਗੱਲ ਦੇਖੀ ਹੈ ਜੀ, ਜਿਹੜੀ ਦੇਖਣ ਦੇ ਵਿੱਚ ਆਈ ਹੈ ਵੀ ਜਿੱਥੋਂ ਅੰਗਰੇਜ਼ ਗਏ ਨੇ, ਜਿਹੜੀ ਸਰਕਾਰ ਸਾਡੀ ਭਾਰਤ ਦੀ ਬਣਦੀ ਰਹੀ ਹੈ, ਤਕਰੀਬਨ 80 ਸਾਲਾਂ ਵਾਂਗੂ ਹੋ ਚੱਲੇ, ਪਰ ਪਹਿਲੀ ਦਫਾ ਲੋਕਾਂ ਨੂੰ ਸ਼ਾਂਤਮਈ ਅੰਦੋਲਨ ਦੇ ਵਿੱਚ ਇਸ ਤਰ੍ਹਾਂ ਜਾ ਕੇ ਧੱਕੇਸ਼ਾਹੀ ਦੇ ਨਾਲ ਐਡਾ ਜ਼ੁਲਮ ਤੇ ਜ਼ਬਰ ਕਰ ਦੇਣਾ, ਪਰ ਇਹ ਸਾਡਾ ਪਹਿਲੀ ਦਫਾ ਦੇ ਵਿੱਚ ਮੈਂ ਦੇਖਿਆ ਹੈ। ਮੈਨੂੰ ਵੀ ਤਕਰੀਬਨ 88 ਤੋਂ ਲੈ ਕੇ ਮੈਂ ਜਥੇਬੰਦੀ ਦੇ ਵਿੱਚ ਆ ਗਿਆ, ਪਰ ਇਹੋ ਜਿਹਾ ਧੱਕਾ ਕਦੇ ਨਹੀਂ ਦੇਖਿਆ। ਦੇਖੋ, ਗੱਲਾਂ ਬਹਿ ਕੇ ਆਉਂਦੀਆਂ ਹੁੰਦੀਆਂ ਨੇ, ਸਰਕਾਰਾਂ ਨੂੰ ਲੋਕ ਬਣਾਉਂਦੇ ਨੇ, ਸਰਕਾਰਾਂ ਆਪ ਤਾਂ ਕੋਈ ਸਰਕਾਰ ਨਹੀਂ ਵੀ ਮਾਂ ਦੇ ਪੇਟ ਦੇ ਵਿੱਚੋਂ ਕੋਈ ਲੀਡਰ ਜੰਮਦਾ ਹੈ। ਸਾਰੇ ਇਸ ਧਰਤੀ ਦੇ ਉੱਤੇ ਪੈਦਾ ਹੋਏ ਨੇ ਲੀਡਰ, ਇੱਥੋਂ ਹੀ ਲੋਕਾਂ ਦੀਆਂ ਤਕਲੀਫਾਂ ਨੂੰ ਦੇਖ ਕੇ ਅੱਗੇ ਤੁਰਦੇ ਹੁੰਦੇ ਨੇ। ਪਰ ਸਮੇਂ ਦੀ ਸਰਕਾਰ ਨੇ ਜਿਹੜਾ ਧੱਕਾ ਉੱਥੇ ਕਰਿਆ ਹੈ, ਬਹੁਤ ਹੀ ਜ਼ਿਆਦਾ ਲੋਕਾਂ ਦਾ ਨੁਕਸਾਨ, ਜਿਵੇਂ ਚੋਰੀ ਚੱਪਾ ਲੋਕਾਂ ਨੇ ਆਲੇ ਦੁਆਲਿਓਂ ਕਰਿਆ, ਤੋੜ ਭੰਨ ਕਰੀ, ਜਿਹੜੀ ਨਾ ਸਹਾਰਨਯੋਗ ਹੈ ਲੋਕਾਂ ਦੇ ਕਿਸਾਨੀ ਦੇ। ਕਿਸਾਨ ਤਾਂ ਪਹਿਲਾਂ ਗਰੀਬੀ ਦੇ ਵਿੱਚ ਜੂਝਦੇ ਨੇ, ਅੱਜ ਮੈਨੂੰ ਲੱਗਦਾ ਵੀ ਤੇ ਲੱਖਾਂ ਦਾ ਕਰੋੜਾਂ ਦਾ ਨੁਕਸਾਨ ਕਰਤਾ ਕਿਸਾਨਾਂ ਦਾ। ਇਹ ਸਮਝ ਨਹੀਂ ਲੱਗੀ ਵੀ ਕਿਸਾਨ ਮੰਗਦੇ ਕੀ ਤੇ ਵੀ ਕਿਹੜੇ ਕਰਕੇ, ਕਿਹੜੇ ਦੁੱਖ ਦੇ ਵਿੱਚ ਸਰਕਾਰ ਨੇ ਇਹ ਤਹੱਈਆ ਕਰਕੇ ਐਡਾ ਵੱਡਾ ਧੱਕਾ ਕਰਿਆ। ਵੀ ਕਿਸਾਨ ਦਾ ਆਪਦੀ ਇੱਕ ਖੇਤੀ ਦੀ ਮੰਗ ਦੀ, ਖੇਤੀ ਦਾ ਕਿੱਤੇ ਦੀ ਮੰਗ ਹੈ ਸਾਡੀ ਵੀ ਜਿਹੜਾ ਐਮਐਸਪੀ ਦੀ ਗੱਲ ਕਰਦੇ ਤੇ ਵੀ ਅਸੀਂ ਫਸਲ ਕਮਾ ਕੇ ਖਤਾਨਾ ਦੇ ਵਿੱਚ ਸਿੱਟਦੇ ਹਾਂ ਵੀ ਇਹਨਾਂ ਦਾ ਰੇਟ ਤੈਅ ਕੀਤਾ ਜਾਵੇ, ਪਰ ਰੇਟ ਤੈਅ ਕਰਨ ਦੀ ਬਜਾਏ ਲੋਕਾਂ ਦੇ ਨਾਲ ਐਡਾ ਵੱਡਾ ਧੱਕਾ ਹੋਣਾ, ਉਹਨਾਂ ਨੂੰ ਚੱਕ ਕੇ ਜੇਲ੍ਹ ਦੇ ਵਿੱਚ ਤੁੰਨ ਦੇਣਾ। ਹੁਣ ਮੈਂ ਮੀਟਿੰਗ ਕਰਾਉਣ ਗਿਆ ਉੱਥੇ ਬਠਿੰਡੇ ਦੇ, ਆਪਣੇ ਫਰੀਦਕੋਟ ਦੇ ਵਿੱਚ, ਉੱਥੋਂ ਫੜ ਕੇ ਲੈ ਕੇ ਆਏ। ਦੱਸੋ, ਮੀਟਿੰਗ ਵੀ ਕਰਨ ਦੇ ਉੱਤੇ ਮੈਂ ਕੋਈ ਗੁਨਾਹ ਹੋ ਗਿਆ? ਉਹਦੇ ਬਾਰੇ ਵਿਚਾਰਦੇ ਹਾਂ ਵੀ ਸਾਡੇ ਨਾਲ ਕੀ ਧੱਕਾ ਹੋਇਆ, ਕੀ ਹੋਣਾ, ਜਾਂ ਲੋਕਾਂ ਦੇ ਨਾਲ ਸਾਂਝ ਤਾਂ ਕਰਨਾ ਹੈ। ਉਹ ਸਾਂਝੀ ਗੱਲ ਕਰਨ ਦੇ ਵਿੱਚ ਵੀ ਸਰਕਾਰ ਨੇ ਬਰਦਾਸ਼ਤ ਨਹੀਂ ਕੀਤਾ, ਉੱਥੋਂ ਵੀ ਚੱਕ ਕੇ ਮੈਨੂੰ ਸੰਗਰੂਰ ਦੀ ਜੇਲ੍ਹ ਦੇ ਵਿੱਚ ਲਿਆ ਕੇ ਤੁੰਨਤਾ। ਕਾਫੀ ਸਾਡੇ ਵਰਕਰ ਸਾਰੇ ਜੇਲ੍ਹ ਦੇ ਵਿੱਚ ਧੱਕੇ ਨੇ ਇਹਨਾਂ ਨੇ, ਵੀ ਐਡਾ ਧੱਕਾ ਕਦੇ ਪਹਿਲੀ ਦਫਾ ਅਸੀਂ ਦੇਖਿਆ। ਚਲੋ, ਸਮਾਂ ਹੈ, ਸਰਕਾਰ ਆਉਂਦੀ ਜਾਂਦੀ ਰਹਿੰਦੀ ਹੈ, ਸਰਕਾਰ ਹੀ ਜ਼ਿੰਮੇਵਾਰ ਹੋਊਗੀ ਇਸ ਗੱਲਾਂ ਦੀ ਜਿਹੜੀਆਂ ਸਰਕਾਰ ਨੇ ਜਿਹੜਾ ਕੁਛ ਕਰਿਆ ਤਾਂ ਸਰਕਾਰ ਜ਼ਿੰਮੇਵਾਰ ਹੈ, ਜਿਹਨੇ ਕਰਿਆ ਜ਼ਿੰਮੇਵਾਰ ਹੈ। ਅਸੀਂ ਕਹਿੰਦੇ ਹਾਂ ਇਸ ਗੱਲ ਤੇ ਵੀ ਅੱਗੇ ਨੂੰ ਸਰਕਾਰ ਬਾਰੇ ਵੀ ਲੋਕਾਂ ਨੇ ਸੋਚਣਾ ਹੋਊਗਾ ਵੀ ਕਿਵੇਂ ਦੀ ਸਰਕਾਰ ਦਾ ਰਵੱਈਆ ਹੈ, ਸਰਕਾਰ ਨੇ ਕੀ ਸਾਡੇ ਨਾਲ ਕਰਿਆ। ਮੈਂ ਇੰਨਾ ਕਹਿੰਦਾ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।